ਸਤਿ ਸ਼੍ਰੀ ਆਕਾਲ ਜੀ, ਮੈਂ ਤੁਹਾਡਾ ਆਪਣੇ AVTAR TRAVEL PUNJAB ਦੇ YouTube channel ਤੇ ਸਵਾਗਤ ਕਰਦੀ ਹਾਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਮਿਲਾਨ, ਮੈਲਬੌਰਨ, ਰੋਮ ਅਤੇ ਹੋਰ ਫੋਰਨ ਕੰਟਰੀਆਂ ਬਾਰੇ ਅਪਡੇਟ ਦਵਾਂਗੇ। ਸੋ ਤੁਸੀਂ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਆਨਲਾਈਨ ticket ਬੁੱਕ ਕਰਨਾ ਚਾਹੁੰਦੇ ਹੋ ਤਾਂ ਸਾਡੀ website W W W dot avatar travel online dot com ਤੇ ਜਾ ਕੇ ਬੁੱਕ ਕਰ ਸਕਦੇ ਹੋ। ਇਸ ਵੈਬਸਾਈਟ ਤੇ ਤੁਹਾਨੂੰ international ਅਤੇ domestic ਫਲਾਈਟਾਂ ਦੇ ਬਹੁਤ ਹੀ ਘੱਟ ਰੇਟ ਮਿਲ ਜਾਣਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਹੁਣ ਗੱਲ ਕਰਦੇ ਹਾਂ ਜੀ ਫਲਾਈਟਸ ਦੇ ਬਾਰੇ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਮਿਲਾਨ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਮਿਲਾਨ ਸੱਤ ਅਤੇ ਨੌਂ ਦਸੰਬਰ ਨੂੰ ਨਿਓਸ ਏਅਰਲਾਈਨ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਇਹ ਫਲਾਈਟ ਤੁਹਾਨੂੰ ਇਕਤਾਲੀ ਪੰਜ ਸੌ ਦੀ ਮਿਲ ਜਾਵੇਗੀ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਮਿਲਾਨ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਮੈਲਬੌਰਨ ਸੱਤ ਅਤੇ ਅਠਾਈ ਦਸੰਬਰ ਨੂੰ ਮਲੇਸ਼ੀਆ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਹੁਣ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਰੋਮ ਜਾਣ ਵਾਲੀ ਫਲਾਈਟ ਬਾਰੇ ਅਪਡੇਟ ਦਵਾਂਗੇ। ਇਹ ਫਲਾਈਟ ਅੰਮ੍ਰਿਤਸਰ ਤੋਂ ਰੋਮ ਪੰਦਰਾਂ ਅਤੇ ਇੱਕੀ ਦਸੰਬਰ ਨੂੰ ਨਿਓਸ ਏਅਰਲਾਈਨਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ ਜੀ ਲੇਟੈਸਟ ਨਿਊਜ਼ ਦੀ। ਇੰਡੀਗੋ ਧੁੰਦ ਨਾਲ ਸੰਬੰਧਿਤ ਰੁਕਾਵਟਾਂ ਨੂੰ ਘੱਟ ਕਰਨ ਲਈ ਉਪਾਵਾਂ ਨੂੰ ਮਜ਼ਬੂਤ ਕਰਦਾ ਹੈ। ਘਰੇਲੂ ਏਅਰਲਾਈਨਸ ਦਾ ਬੇੜਾ ਪੰਜ ਸਾਲਾਂ ਵਿੱਚ ਚੌਦਾਂ ਸੌ ਜਹਾਜ਼ਾਂ ਨੂੰ ਛੂਹੇਗਾ। ਏਅਰਲਾਈਨ ਨੂੰ ਫਲਾਈਟ ਦੇਰੀ ਤੇ ਯਾਤਰੀਆਂ ਨੂੰ ਸੂਚਿਤ ਕਰਨ ਲਈ ਕਹਿੰਦਾ। ਜੇਕਰ ਤੁਹਾਡੇ ਲਈ ਸਾਡੀ ਵੀਡੀਓਜ਼ ਹੈਲਪਫੁਲ ਹੁੰਦੀਆਂ ਨੇ ਤਾਂ ਸਾਡੀਆਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਨਾਲ ਹੀ ਕਰ ਦਿਓ ਜੀ ਕਮੈਂਟ ਅਤੇ ਨਾਲ ਹੀ ਸਾਡੀ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਸ਼ੇਅਰ ਵੀ ਜ਼ਰੂਰ ਕਰਿਓ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।